ਅੱਜ ਕੱਲ੍ਹ ਜਿਹੜੇ ਫਰਾਡ ਵਾਲੇ ਆ ਨਾ ਜੀ, ਉਹ ਵੀ ਹੈਰਾਨ ਹੀ ਕਰਦੇ ਆ। ਮੈਂ ਤਾਂ ਕਈ ਵਾਰੀ ਸੋਚਦਾ ਵੀ ਇਹ ਸਕੀਮਾਂ ਕਿੱਥੋਂ ਲੈ ਕੇ ਆਉਂਦੇ ਨੇ। ਇਹਨਾਂ ਨੇ ਇੱਕ ਐਮ ਐਲ ਏ ਸਾਹਿਬ ਨੂੰ ਕਿਹਾ ਕਿ ਟੈਨਸ਼ਨ ਨਾ ਲਓ ਤੁਸੀਂ, ਅਸੀਂ ਤੁਹਾਨੂੰ ਮੰਤਰੀ ਬਣਾ ਦਿੰਦੇ ਹਾਂ, ਮਿਨਿਸਟਰ ਬਣਾ ਦਿੰਦੇ ਹਾਂ। ਕਹਿੰਦੇ ਤੁਹਾਨੂੰ ਕਿੰਨਾਂ ਨੂੰ ਇਹ ਇਦਾਂ ਦਾ ਜਿਹੜਾ ਝਾਂਸਾ ਕਹੋ ਤੇ ਜਾਂ ਲਾਲਚ ਕਹੋ, ਹੈ ਨਾ?
ਨਹੀਂ, ਇਹ ਇਹ ਤੇ ਸਰ ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਜੇ ਨਹੀਂ ਤਾਂ ਪਿਛਲੀ ਵਾਰੀ ਦਾਮਨ ਬਾਜਵਾ ਜਿਹੜੀ ਬੀਬੀ ਪੋਲੀਟੀਸ਼ੀਅਨ ਆ ਸੁਨਾਮ ਤੋਂ, ਹੁਣ ਭਾਜਪਾ ਜੁਆਇਨ ਕਰ ਗਈ ਆ, ਉਹਨਾਂ ਨਾਲ ਠੱਗੀ ਹੋ ਚੱਲੀ ਸੀ, ਪੁੱਛੋ ਸੱਦ ਲਿਆ ਸੀਗਾ।
ਹੂੰ ਜੀ।
ਤੇ ਉਸ ਤੋਂ ਪਹਿਲਾਂ ਕੁਝ ਨਾਲ ਹੋ ਗਈ, ਕਿਸੇ ਨੂੰ ਕਿਹਾ ਟਿਕਟ ਦਵਾ ਦਿੰਨੇ ਆ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ। ਕਈਆਂ ਨੇ ਦੱਸਿਆ, ਕਈਆਂ ਨੇ ਤੇ ਦੱਸਿਆ ਵੀ ਨਹੀਂ ਕਿ ਸਾਡੇ ਨਾਲ ਆ ਕੁਝ ਹੋ ਗਿਆ, ਸੀਪ ਲੱਗ ਗਈ ਆ।
ਹੂੰ ਹਾਂ, ਕੁਛ ਬੀਤੀ। ਜੀ ਜੀ
ਇਹ ਹੋ ਜਾਂਦਾ ਸਾਹਿਬ। ਇਹ ਜਿਹੜੇ ਕਹਿ ਲਓ ਕਿ ਠੱਗ ਮਹਿਕਮੇ ਵਾਲੇ ਹੁੰਦੇ ਆ ਨਾ ਸਾਹਿਬ, ਇਹਨਾਂ ਨੇ ਹਰੇਕ ਥਾਂ ਤੋਂ ਵੇਖਣਾ ਕਿ ਯਾਰ ਕਿੱਥੋਂ ਅਸੀਂ ਬੇਰ ਛਿੱਲ ਸਕਦੇ ਹਾਂ।
ਜੀ।
ਹੁਣ ਟਿਕਟਾਂ ਵੇਲੇ ਜਦੋਂ ਟਿਕਟਾਂ ਦੀ ਵੰਡ ਹੁੰਦੀ, ਇਸ ਤਰ੍ਹਾਂ ਦੇ ਜਿਹੜੇ ਵੱਡੇ ਹਾਈ ਪ੍ਰੋਫਾਈਲ ਠੱਗ ਹੁੰਦੇ, ਇਹਨਾਂ ਦੀ ਕਹਿ ਲਓ ਕਿ ਪੂਰੀ ਸਕਿੱਲ ਹੁੰਦੀ ਹੈ ਸਰ।
ਜੀ ਜੀ।
ਇਹਨਾਂ ਦਾ ਕਹਿ ਲਓ ਕਿ ਬੜਾ ਸਟੱਡੀ ਵਾਲਾ ਹੀ ਕੰਮ ਹੁੰਦਾ ਹੈ ਕਿ ਕਿਸ ਤਰ੍ਹਾਂ ਬੋਲਣਾ ਹੈ, ਕਿਸ ਤਰ੍ਹਾਂ ਕਿਸੇ ਨੂੰ ਭਰੋਸੇ ਚ ਲੈਣਾ।
ਹੂੰ ਜੀ।
ਇਹ ਦੱਸਦੇ ਆ ਕਿ ਕੋਈ ਸੱਜਣ ਨੇ ਟਰੱਕ ਯੂਨੀਅਨ ਦੇ ਪ੍ਰੈਜ਼ੀਡੈਂਟ ਸ਼ਾਇਦ ਮੌਜੂਦਾ ਮੋੜ ਵਾਲੀ ਸਾਈਡ ਤੋਂ, ਇਹਨਾਂ ਨੂੰ ਕਿਹਾ ਗਿਆ ਕਿ ਇੱਥੇ ਛੱਡੋ ਖਹਿੜਾ, ਕਦੋਂ ਤੱਕ ਟਰੱਕ ਯੂਨੀਅਨ 'ਚ ਫਸੇ ਰਹੋਗੇ, ਕੋਈ ਚੇਅਰਮੈਨ ਹੀ ਲੈ ਲਓ।
ਹੂੰ ਜੀ, ਹੂੰ ਜੀ।
ਤੇ ਜਿਹੜੇ ਮਾਨਸੇ ਵਾਲੇ ਸਿੰਗਲਾ ਸਾਹਿਬ ਆ, ਉਹਨਾਂ ਦਾ ਜ਼ਿਕਰ ਕੀਤਾ ਗਿਆ ਕਥਿਤ ਤੌਰ ਤੇ ਕਿ ਬਈ ਉਹਨਾਂ ਦੇ ਘਰੋਂ ਬੋਲਦਾ ਤੇ ਸਾਡਾ ਦਿੱਲੀ 'ਚ ਹਿਸਾਬ ਕਿਤਾਬ ਠੀਕ ਠਾਕ ਆ।
ਜੀ।
ਦੱਸਦੇ ਉਹਨੇ ਪੈਸੇ ਦੇ ਵੀ ਦਿੱਤੇ ਆ।
ਹੂੰ ਹੂੰ
ਹੁਣ ਕਿੰਨੇ ਦਿੱਤੇ ਆ ਆਪਾਂ ਕੁਝ ਕਹਿ ਨਹੀਂ ਸਕਦੇ। ਉਸ ਤੋਂ ਬਾਅਦ ਕੀ ਹੋਇਆ ਸਾਹਿਬ ਕਿ ਦੋ ਐਮ ਐਲ ਏਸ ਨੂੰ, ਜਿਹਦੇ 'ਚ ਅੱਜ ਇੱਕ ਹਿੰਦੀ ਅਖਬਾਰ ਨੇ ਨਾਂ ਵੀ ਲਿਖੇ ਆ, ਮਾਸਟਰ ਜਗਸੀਰ ਸਿੰਘ ਦਾ ਤੇ Sukhveer Singh Maiserkhana ਦਾ, ਕਿ ਇਹਨਾਂ ਦੋਨਾਂ ਨੂੰ ਅਪਰੋਚ ਕੀਤਾ ਕਿ ਮੰਤਰੀ ਮੰਡਲ 'ਚ ਰੀਸ਼ਫਲਿੰਗ ਹਾਲੇ ਹੋਣੀ ਬਾਕੀ ਆ,
ਜੀ, ਹੂੰ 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 ਜੀ ਹੂੰ
ਕਿਉਂਕਿ ਇੱਕ ਦੋ ਹੋਰ ਲੈ ਜਾ ਸਕਦੇ ਆ ਕਾਇਦੇ ਦੇ ਮੁਤਾਬਕ ਵੀ ਹਾਲੇ ਵਾਰੀ ਤੁਹਾਡੀ ਜਿਹੜੀ ਆ ਉਹ ਆ ਸਕਦੀ ਆ, ਹਿੰਮਤ ਨਾ ਹਾਰੋ।
ਜੀ। ਆ ਸਕਦੀ ਹੈ ਜੀ।
ਹੁਣ ਜਿਹੜਾ ਆਮ ਬੰਦਾ ਉਹਨੂੰ ਕਹਿੰਦਾ ਵਿਧਾਇਕ ਬਣ ਜਾਵਾਂ, ਆਮ ਲੀਡਰ ਹੈ, ਤੇ ਜਿਹੜਾ ਵਿਧਾਇਕ ਬਣ ਜਾਂਦਾ ਉਹਨੂੰ ਇਹ ਹੁੰਦਾ ਕਿਤੇ ਮਿਨਿਸਟਰੀ ਮਿਲ ਜਾਵੇ, ਤੇ ਜਿਹੜਾ ਮਿਨਿਸਟਰ ਹੁੰਦਾ ਕਿਤੇ ਕਹਿੰਦਾ ਕਿ ਉਪ ਮੁੱਖ ਮੰਤਰੀ ਬਣ ਜਾਵਾਂ ਜਾਂ ਮੁੱਖ ਮੰਤਰੀ ਬਣ ਜਾਵਾਂ, ਮਜ਼ਾ ਆ ਜਾਏ।
ਬਿਲਕੁਲ ਜੀ। ਹੂੰ ਹੂੰ ਮਿਨਿਸਟਰੀ ਮਿਲ ਜੇ, ਬਿਲਕੁਲ ਜੀ। ਜੀ ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਇਹ ਨਹੀਂ ਪਤਾ ਲੱਗਾ ਸਰ ਕਿ ਬਈ ਪੈਸੇ ਇਹਨਾਂ ਤੋਂ ਲੈ ਲਏ ਗਏ ਨੇ ਕਿ ਨਹੀਂ।
ਜੀ।
ਉਸ ਤੋਂ ਬਾਅਦ ਫਿਰ ਇਸ ਠੱਗ ਨੂੰ ਫੜ ਲਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਸਿੰਗਲਾ ਸਾਹਿਬ ਦਾ ਨਾਂ ਹੀ ਲਿਆ, ਵੈਸੇ ਕੋਈ ਲਿੰਕ ਨਹੀਂ ਹੈਗਾ, ਇਹਦਾ ਨਾਂ ਨੂੰ ਹਾਲੇ ਨਸ਼ਰ ਨਹੀਂ ਕਰ ਰਹੀ ਪੁਲਿਸ ਕਿਉਂਕਿ ਮਾਮਲਾ ਜੁੜਿਆ ਹੋਇਆ ਸਿਆਸਤਦਾਨਾਂ ਦੇ ਨਾਲ, ਪਰ ਦੱਸਦੇ ਆ ਕਿ ਉਸ ਫਰੌਡੀ ਬੰਦੇ ਨੂੰ ਫੜ ਲਿਆ।
ਹੂੰ ਜੀ। ਹੂੰ ਹੂੰ ਜੀ ਜੀ ਜੀ।
ਤੇ ਇਹ ਰਾਜਨੀਤੀ 'ਚ ਅਕਸਰ ਹੁੰਦਾ ਹੈ ਸਾਹਿਬ, ਬਹੁਤ ਸਾ ਬਹੁਤ ਸਾਰੇ ਬੰਦਿਆਂ ਦੇ ਕਰੇਲੇ ਛਿੱਲੇ ਜਾਂਦੇ ਆ, ਪਰ ਉਹ ਬੋਲਦੇ ਨਹੀਂ ਫਿਰ ਮੁੜ ਕੇ।
ਹੂੰ ਜੀ ਜੀ। ਬੋਲਦੇ ਦੱਸਦੇ ਨਹੀਂ ਫਿਰ ਬਿਲਕੁਲ।
ਉਹ ਫਿਰ ਅਬ ਕੀ ਦੱਸਾਂ ਜੇ ਸਾਡੇ ਨਾਲ ਠੱਗੀ ਹੋ ਗਈ। ਬਥੇਰੀ ਵਾਰੀ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਅੱਗੇ ਵੀ ਆਈਆਂ ਨੇ।
ਜੀ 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 ਬਿਲਕੁਲ ਬਿਲਕੁਲ। ਇਹ ਫਰਾਡ ਵਾਲਿਆਂ ਦੇ ਬਸ ਇਦਾਂ ਹੀ ਕੰਮ ਨੇ, ਇਹ ਵੇਖ ਲੈਂਦੇ। ਹੁਣ ਦੇਖੋ ਇਹ ਵੀ ਪੜ੍ਹੇ ਲਿਖੇ ਬੰਦੇ ਨੇ, ਸਾਰੀ ਰਾਜਨੀਤੀ ਦੀ ਨੌਲੇਜ ਫਿਰ ਰੱਖਦੇ ਹੀ ਆ, ਤਾਂ ਹੀ ਸੋਚ ਸਮਝ ਕੇ ਇੱਦਾਂ ਬਣਾਉਂਦੇ ਆ।
ਜੀ ਜੀ ਬਿਲਕੁਲ, ਇਹਨਾਂ ਦੀ ਇਹਨਾਂ ਦੀ ਨੌਲੇਜ ਤਾਂ ਬਹੁਤ ਹੁੰਦੀ ਹੈ, ਕਿੱਥੇ ਇਲੈਕਸ਼ਨ ਹੋ ਰਿਹਾ, ਕਿਹੜੇ ਬੰਦੇ ਨੂੰ ਯਾਰ ਚਾਹਨਾ ਹੈ ਗਾਂਹ ਜਾਣ ਦੀ, ਤਾਂ ਮਤਲਬ ਕਿ ਪੂਰਾ ਪੂਰਾ ਸਟੱਡੀ ਕਰਕੇ ਪੂਰਾ।
ਜੀ ਜੀ ਬਿਲਕੁਲ, ਪੂਰਾ ਧਿਆਨ ਹੁੰਦਾ ਹੈ ਨਾ, ਅਪ ਟੂ ਡੇਟ ਹੁੰਦੇ ਜਿਵੇਂ ਕਹਿ ਲਓ ਜੀ।
ਹਾਂ ਜੀ ਹਾਂ ਜੀ
ਅਵੀ ਸੀਵੀਏ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ ਅਸੀਂ ਸਹਿਮਤ ਹਾਂ ਤੁਹਾਡੇ ਨਾਲ ਭਾਈ, ਵੋਟ ਤਾਂ ਜਿਹੜੀ ਉਹ ਸੋਚ ਸਮਝ ਕੇ ਹੀ ਪਾਉਣੀ ਚਾਹੀਦੀ ਹੈ, ਪਰ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ। ਇੱਧਰ ਸੱਚ ਦਾ ਪਰਛਾਵਾਂ ਬਾਈ ਜੀ ਕਹਿ ਰਹੇ ਨੇ ਕਿ ਆਈ ਵਰਲਡ ਦੇ ਅੱਜ ਅੱਠ ਸੌ ਐਪੀਸੋਡ ਪੂਰੇ ਹੋ ਗਏ, ਮੁਬਾਰਕਾਂ ਭਾਈ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਸ਼ੁਕਰੀਆ।
ਇਹ ਕੁਲਦੀਪ ਜੀ ਕਹਿ ਰਹੇ ਨੇ ਕਿ ਹਜ਼ਾਰ ਵੀ ਪਾਰ ਹੋ ਗਿਆ, ਇਹਦੇ ਲਈ ਵੀ ਤੁਹਾਨੂੰ ਮੁਬਾਰਕਾਂ ਜੀ।